ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਮੈਂ ਤੁਹਾਡੀ ਆਪਣੀ Jassi sandhu. ਅੱਜ ਆਪਾਂ ਸੁਣਾਂਗੇ Beant Bariwala ਜੀ ਦਾ ਲਿਖਿਆ ਬਹੁਤ ਹੀ ਪਿਆਰਾ novel ਟਾਹਲੀ ਵਾਲਾ ਖ਼ੇਤ ਦਾ 7ਵਾਂ ਭਾਗ। ਨਸੀਰਾਂ ਜਾ ਕੇ ਮੰਜੇ ਕੋਲ ਭੁੰਜੇ ਬੈਠ ਗਈ। ਬੜੀ ਵੱਡੀ ਇੱਥੇ ਇੱਕ ਟਾਹਲੀ ਹੋਣ ਕਰਕੇ ਇਹਨੂੰ ਟਾਹਲੀ ਵਾਲਾ ਖ਼ੇਤ ਕਹਿੰਦੇ ਸਨ। ਉਸੇ ਟਾਹਲੀ ਦੇ ਥੱਲੇ ਸੋਚਾਂ 'ਚ ਡੁੱਬਿਆ ਲੰਮਾ ਪਿਆ ਹੋਇਆ ਸੀ ਅਰਜਨ ਸਿਉਂ। ਨਸੀਰਾਂ ਨੇ ਵੰਗਾਂ ਛਣਕਾ ਕੇ ਅਰਜਨ ਨੂੰ ਉਦਾਸੀ ਦਾ ਕਾਰਨ ਪੁੱਛਿਆ। ਅਰਜਨ ਬੈਠਾ ਹੁੰਦਾ ਬੋਲਿਆ, ਕੁਝ ਨਹੀਂ ਗੁੱਡੀ, ਬਸ ਚਿੱਤ ਜਿਹਾ ਨਹੀਂ ਚੰਗਾ, ਆ ਉੱਪਰ ਬਹਿ ਜਾ ਮੰਜੇ ਤੇ। ਨਸੀਰਾਂ ਨੇ ਵੰਗਾਂ ਛਣਕਾਈਆਂ, ਆਪਣੇ ਹੱਥ ਦੀਆਂ ਪਹਿਲੀਆਂ ਦੋਵੇਂ ਉਂਗਲਾਂ ਇੱਕ ਦੂਜੀ 'ਚੋਂ ਫਸਾ ਕੜੰਗੀ ਬਣਾ ਕੇ ਹਾਂ 'ਚੋਂ ਸਿਰ ਹਿਲਾ ਦਿੱਤਾ, ਜਿਸ ਦਾ ਮਤਲਬ ਸੀ ਕਿ ਮੈਨੂੰ ਇਹ ਰਿਸ਼ਤਾ ਮਨਜ਼ੂਰ ਆ। ਫਿਰ ਇੱਕ ਉਂਗਲ ਅਰਜਨ ਸਿਉਂ ਦੀ ਹਿੱਕ ਨੂੰ ਲਾ ਕੇ ਫਿਰ ਰੋਟੀਆਂ ਵੱਲ ਕਰਦੀ ਨੇ ਐਦਾਂ ਹੱਥ ਹਿਲਾਇਆ ਜਿਵੇਂ ਆਪਾਂ ਕਿਸੇ ਨੂੰ ਪੁੱਛਦੇ ਹੁੰਨੇ ਆ ਨਾ, ਜਿਸ ਦਾ ਮਤਲਬ ਪਰ ਫਿਰ ਤੇਰੀ ਰੋਟੀ ਕੌਣ ਬਣਾਊ? ਅਰਜਨ ਨੇ ਘੁੱਟ ਕੇ ਨਸੀਰਾਂ ਨੂੰ ਗਲ ਨਾਲ ਲਾ ਲਿਆ ਜਿਵੇਂ ਉਹਦਾ ਕੋਈ ਬੋਝ ਲਹਿ ਗਿਆ ਹੋਵੇ। ਉਹ ਅੱਖਾਂ ਪੂੰਝਦਾ ਬੋਲਿਆ, ਗੁੱਡੀ ਤੂੰ ਮੇਰੀ ਰੋਟੀ ਦੀ ਫਿਕਰ ਨਾ ਕਰ, ਉਹ ਤਾਂ ਮੈਂ ਲਾਹ ਹੀ ਲੈਣੀ ਆ, ਨਾਲੇ ਇਧਰੋਂ ਤੂੰ ਵਿਦਾ ਹੋਣਾ, ਆਪਾਂ ਤੇਰੀ ਭਾਬੀ ਲੈ ਆਉਣੀ ਆ। ਅਸਲ 'ਚੋਂ ਅਰਜਨ ਨੇ ਹਾਲੇ ਤੱਕ ਵਿਆਹ ਇਸੇ ਲਈ ਨਹੀਂ ਸੀ ਕਰਵਾਇਆ ਕਿ ਕਿਤੇ ਬੇਗਾਨੀ ਧੀ ਆ ਕੇ ਨਸੀਰਾਂ ਨੂੰ ਤੰਗ ਨਾ ਕਰੇ, ਕਿਉਂਕਿ ਉਸ ਵਿਚਾਰੀ ਨੇ ਤਾਂ ਬੋਲ ਕੇ ਵੀ ਨਹੀਂ ਦੱਸਣਾ। ਫਿਰ ਭਾਵੁਕ ਹੁੰਦਾ ਬੋਲਿਆ, ਪਰ ਗੁੱਡੀ ਚਾਚਾ ਕਹਿੰਦਾ ਸੀ ਮੁੰਡਾ ਪੱਕੀ ਉਮਰ ਦਾ ਤੇ ਦੁਹਾਜੂ ਆ। ਨਸੀਰਾਂ ਨੇ ਅਰਜਨ ਦੀਆਂ ਅੱਖਾਂ ਪੂੰਝਦਿਆਂ ਇਸ਼ਾਰਾ ਕੀਤਾ, ਨਾ ਵੀਰ ਰੋ ਨਾ, ਫਿਰ ਕੀ ਆ, ਜੋ ਮੇਰੇ ਕਰਮਾਂ 'ਚੋਂ ਆ ਉਹ ਮਿਲ ਗਿਆ, ਸ਼ਾਇਦ ਖੁਦਾ ਦੀ ਇਹੀ ਮਰਜ਼ੀ ਹੋਵੇ। ਨਸੀਰਾਂ ਨੇ ਅਰਜਨ ਅੱਗੇ ਹੱਥ ਜੋੜ ਦਿੱਤੇ। ਉਹਦੇ ਤੋਂ ਆਪਣੇ ਮੂੰਹ ਬੋਲੇ ਭਰਾ ਦਾ ਦਰਦ ਵੇਖਿਆ ਨਹੀਂ ਸੀ ਜਾਂਦਾ। ਅਰਜਨ ਮਜਬੂਰ ਹੋ ਚੁੱਕਾ ਸੀ ਤੇ ਮਜਬੂਰੀਆਂ ਕਈ ਵਾਰ ਬੰਦੇ ਤੋਂ ਉਹ ਕਰਵਾ ਦਿੰਦੀਆਂ ਜੋ ਉਹਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ। ਇੱਕ ਦੋ ਦਿਨਾਂ 'ਚੋਂ ਚੁੰਨੀ ਚੜ੍ਹਾ ਕੇ ਨਸੀਰਾਂ ਨੂੰ ਤੋਰ ਦਿੱਤਾ ਗਿਆ। ਨਸੀਰਾਂ ਇੱਕ ਬੇਗਾਨੇ ਘਰ 'ਚੋਂ ਜਾ ਚੁੱਕੀ ਸੀ, ਕਿਸੇ ਅਧਖੜ ਬੰਦੇ ਦੇ ਲੜ ਲੱਗ ਕੇ, ਜਿਸ ਦੀ ਉਮਰ ਕੋਈ 40 ਤੋਂ ਉੱਪਰ ਲੱਗਦੀ ਸੀ ਤੇ ਨਸੀਰਾਂ ਹੱਲੇ ਮਸਾਂ 16-17 ਵਰ੍ਹਿਆਂ ਦੀ ਸੀ। ਉਧਰ ਮੰਗਲ ਤੇ ਵਿਚੋਲੇ ਜਾਗਰ ਨੇ ਨਸੀਰਾਂ ਦੇ ਘਰ ਵਾਲੇ ਤੋਂ 2500 ਰੁਪਏ ਲੈ ਕੇ ਆਪਸ ਵਿੱਚ ਵੰਡ ਲਏ ਸਨ। ਨਸੀਰਾਂ ਨੇ ਰੱਬ ਦੇ ਭਾਣੇ ਨੂੰ ਮੰਨ ਲਿਆ ਸੀ, ਕਿਉਂਕਿ ਜੋ ਰੱਬ ਨੇ ਕਰਮਾਂ 'ਚੋਂ ਲਿਖਿਆ ਉਹ ਤੇ ਭੋਗਣਾ ਹੀ ਪੈਣਾ ਸੀ ਨਾ, ਉਹਦੇ ਨਾਲ ਤਾਂ ਲੜ ਵੀ ਨਹੀਂ ਸਕਦੇ। ਨਸੀਰਾਂ ਡਰੀ ਹੋਈ ਕੱਚੀ ਸਵਾਹ 'ਚੋਂ ਮੰਜੇ 'ਤੇ ਬੈਠੀ ਸੀ। ਕੋਲ ਹੀ ਆਲੇ 'ਚੋਂ ਇੱਕ ਦੀਵਾ ਬਲ ਰਿਹਾ ਸੀ ਜਿਸ ਦੀ ਲਾਟ ਕੰਬ ਰਹੀ ਸੀ। ਨਸੀਰਾਂ ਦਾ ਦਿਲ ਵੀ ਬਿਲਕੁਲ ਉਸੇ ਤਰ੍ਹਾਂ ਕੰਬੀ ਜਾ ਰਿਹਾ ਸੀ। ਬਿਲਕੁਲ ਵਿਚੋਲਾ ਜਾਗਰ ਤੇ ਨਸੀਰਾਂ ਦਾ ਘਰ ਵਾਲਾ ਨਰੰਜਣ ਬਾਹਰ ਵਿਹੜੇ 'ਚੋਂ ਬੈਠੇ ਸ਼ਰਾਬ ਪੀ ਰਹੇ ਸਨ। ਅੱਧੀ ਰਾਤ ਨੂੰ ਡਿੱਗਦਾ ਢਹਿੰਦਾ ਕੌਲਿਆਂ ਨਾਲ ਵੱਜਦਾ ਨਰੰਜਣ ਸਵਾਤ ਅੰਦਰ ਵੜਿਆ।
ਲੰਬੀ ਚਰੜ ਦੀ ਆਵਾਜ਼ ਕਰਦੇ ਤਖਤੇ ਬੰਦ ਹੋ ਗਏ। ਡਿੱਗਦੇ ਢਹਿੰਦੇ ਨਿਰੰਜਣ ਨੇ ਤਖਤਿਆਂ ਦੇ ਉੱਪਰ ਵਾਲੇ ਪਾਸੇ ਸੰਗਲੀ ਦੀ ਕੁੰਡੀ ਲਾ ਦਿੱਤੀ। ਨਸੀਰਾਂ ਇਕੱਠੀ ਜਿਹੀ ਹੋਈ ਮੰਜੇ ਦੀ ਇੱਕ ਗੁੱਠ 'ਚੋਂ ਜਾ ਲੱਗੀ। ਅੱਖ ਦੇ ਝਪਕੇ ਜਿੰਨੇ ਪਲ ਵਿੱਚ ਹੀ ਨਿਰੰਜਣ ਦੇ ਜ਼ਾਲਮ ਹੱਥਾਂ ਨੇ ਨਸੀਰਾਂ ਨੂੰ ਜਕੜ ਲਿਆ, ਜਿਵੇਂ ਕੋਈ ਬਾਜ ਝਪਟੇ ਨਾਲ ਕਿਸੇ ਕੁੱਕੜੀ ਦੇ ਬੱਚੇ ਨੂੰ ਪੰਜਿਆਂ 'ਚੋਂ ਜਕੜ ਲੈਂਦਾ। ਨਿਰੰਜਣ ਦੀ ਦਾਰੂ ਦਾ ਮੁਸ਼ਕ ਪੂਰੇ ਕਮਰੇ 'ਚੋਂ ਘੁਲ ਗਿਆ। ਨਿਰੰਜਣ ਕੋਲੋਂ ਦਾਰੂ ਦੀ ਹਵਾੜ ਮਾਰ ਰਹੀ ਸੀ। ਨਿਰੰਜਣ ਦੇ ਘਰਕੇ ਹੋਏ ਦੁਰਗੰਧ ਭਰੇ ਸਾਹ ਨਸੀਰਾਂ ਦੇ ਮੂੰਹ ਨਾਲ ਟਕਰਾ ਰਹੇ ਸਨ। ਨਸੀਰਾਂ ਨੂੰ ਉਲਟੀ ਆਉਣ ਵਾਲੀ ਹੋ ਗਈ, ਪਰ ਉਹ ਤਾਂ ਰੋ ਵੀ ਨਹੀਂ ਸੀ ਸਕਦੀ। ਇੱਥੇ ਕੌਣ ਸੀ ਉਹਦੀ ਚੀਖ ਪੁਕਾਰ ਸੁਣਨ ਵਾਲਾ? ਇੱਥੇ ਤੱਕ ਕਿ ਪੂਰੀ ਦੁਨੀਆ 'ਤੇ ਉਹਦਾ ਆਪਣਾ ਤਾਂ ਇੱਕ ਉਹਦਾ ਬਾਈ ਹੀ ਸੀ, ਜਾਂ ਇੱਦਾਂ ਕਹਿ ਲਓ ਕਿ ਉਹਦਾ ਬਾਈ ਹੀ ਉਸਦੀ ਪੂਰੀ ਦੁਨੀਆ ਸੀ। ਪਰ ਉਹਦੀ ਆਵਾਜ਼ ਨਾ ਤਾਂ ਉਹਦੇ ਬਾਈ ਦੇ ਕੰਨਾਂ ਤੱਕ ਪਹੁੰਚਣੀ ਸੀ ਤੇ ਨਾ ਹੀ ਉਹ ਪਹੁੰਚਾਉਣਾ ਚਾਹੁੰਦੀ ਸੀ। ਕਿੰਨੇ ਕੁ ਦੁੱਖ ਦੇ ਦਿੰਦੀ ਆਪਣੇ ਵੀਰ ਨੂੰ, ਜੋ ਅੱਜ ਤੱਕ ਉਹਦੇ ਕਰਕੇ ਲੋਕਾਂ ਤੋਂ ਕੜਮੀ ਦਾ ਭਰਾ ਵਰਗੇ ਸ਼ਬਦ ਸੁਣਦਾ ਆਇਆ ਸੀ। ਇੱਥੋਂ ਤੱਕ ਵੀ ਉਹਨੇ ਸੁਣਿਆ ਸੀ ਕਿ ਆਹ ਕੜਮੀ ਬਚਨ ਕੌਰ ਨੂੰ ਵੀ ਖਾ ਗਈ। ਉਹਨੂੰ ਅੱਖਾਂ ਭਰੀ ਪਈ ਨੂੰ ਪਤਾ ਹੀ ਨਾ ਲੱਗਾ ਕਦੋਂ ਉਹਦੇ ਕੱਪੜੇ ਉਹਦੇ ਪਿੰਡੇ ਤੋਂ ਵੱਖ ਕਰ ਦਿੱਤੇ ਸੀ ਨਿਰੰਜਣ ਨੇ। ਇੱਕ ਪੀੜ ਉਹਦਾ ਅੰਦਰੋਂ ਜਿਸਮ ਚੀਰਦੀ ਉਹਦੇ ਸਿਰ ਨੂੰ ਚੜ੍ਹ ਗਈ। ਉਹਨੇ ਦੋਵੇਂ ਹੱਥਾਂ ਵਿੱਚ ਮੰਜੇ 'ਤੇ ਵਿਛਾਈ ਚਾਦਰ ਘੁੱਟ ਕੇ ਫੜ ਲਈ। ਚਾਦਰ ਖੂਨ ਨਾਲ ਲੱਥ-ਪੱਥ ਹੋ ਗਈ, ਪਰ ਨਿਰੰਜਣ ਨੂੰ ਹੋਸ਼ ਕਿੱਥੇ ਸੀ? ਉਹਦੇ ਸਿਰ 'ਤੇ ਕਾਮ ਵਾਸ਼ਨਾ ਦਾ ਭੂਤ ਸਵਾਰ ਸੀ। ਨਾ ਉਹਨੂੰ ਨਸੀਰਾਂ ਦੀ ਪਰਵਾਹ ਸੀ, ਨਾ ਹੀ ਉਹਦੇ ਦਰਦ ਦੀ, ਕਿਉਂਕਿ ਖੋਤੇ ਦੇ ਕੰਨਾਂ ਵਰਗੇ 10-10 ਦੇ 250 ਨੋਟ ਦਿੱਤੇ ਸੀ ਉਹਨੇ ਜਾਗਰ ਨੂੰ। ਐਦਾਂ ਹੀ ਸਵੇਰ ਤੱਕ ਪਤਾ ਨਹੀਂ ਕਿੰਨੀ ਵਾਰ ਨਿਰੰਜਣ ਉਹਦੇ ਤੋਂ ਅਲੱਗ ਹੋਇਆ, ਪਤਾ ਨਹੀਂ ਕਿੰਨੀ ਵਾਰ ਉਹਦੇ ਨਾਲ ਲੱਗਿਆ, ਉਹਨੂੰ ਕੋਈ ਗਿਣਤੀ ਨਹੀਂ ਸੀ। ਨਸੀਰਾਂ ਦੇ ਸਾਰੇ ਸਰੀਰ 'ਚੋਂ ਚੀਸਾਂ ਉੱਠ ਰਹੀਆਂ ਸਨ। ਅਗਲੀ ਸਵੇਰ ਉਹਦੇ ਤੋਂ ਉੱਠਿਆ ਨਾ ਗਿਆ। ਉਹਦੀਆਂ ਲੱਤਾਂ 'ਚ ਜਿਵੇਂ ਕੋਈ ਜਾਨ ਹੀ ਨਾ ਹੋਵੇ। ਫਿਰ ਵੀ ਕੋਸ਼ਿਸ਼ ਕਰਕੇ ਉਹਨੇ ਹੰਬਲਾ ਮਾਰਿਆ ਤੇ ਉੱਠ ਖੜ੍ਹੀ ਹੋਈ। ਨਿਰੰਜਣ ਕੋਲ ਪਰਲੇ ਮੰਜੇ 'ਤੇ ਪਿਆ ਰੱਜੀ ਹੋਈ ਮੱਝ ਵਾਂਗ ਘਰਾੜੇ ਮਾਰ ਰਿਹਾ ਸੀ। ਨਸੀਰਾਂ ਨੇ ਸੋਚਿਆ, ਪਹਿਲਾਂ ਰਸੋਈ 'ਚੋਂ ਜਾ ਕੇ ਰੋਟੀ ਟੁੱਕ ਕਰ ਲਵਾਂ, ਸ਼ਾਇਦ ਇਹਨਾਂ ਡਿਊਟੀ ਜਾਣਾ ਹੋਊਗਾ, ਕਿਉਂਕਿ ਮੰਗਲ ਨੇ ਕਿਹਾ ਸੀ ਕਿ ਮੁੰਡਾ ਪੁਲਿਸ 'ਚੋਂ ਆ। ਨਸੀਰਾਂ ਨੇ ਸਾਰਾ ਕੰਮ ਨਿਬੇੜ ਲਿਆ, ਪਰ ਉਹ ਤਾਂ ਉਸੇ ਤਰ੍ਹਾਂ ਸੁੱਤਾ ਹੋਇਆ ਸੀ। ਨਾ ਹੀ ਕੋਈ ਆਂਢ ਗੁਆਂਢ 'ਚੋਂ ਨਸੀਰਾਂ ਨੂੰ ਦੇਖਣ ਆਈ, ਨਾ ਕੋਈ ਸ਼ਗਨ ਦੇਣ। ਨਿਰੰਜਣ ਵੱਡੇ ਦਿਨ ਚੜ੍ਹੇ ਉੱਠਿਆ ਤੇ ਬਾਜੀ ਵਾਲੇ ਕੁੱਕੜਾਂ ਨੂੰ ਬਦਾਮ ਖਵਾਉਣ ਲੱਗ ਪਿਆ। ਉਹਨੇ ਕੁੱਕੜ ਕਬੂਤਰ ਰੱਖੇ ਹੋਏ ਸਨ। ਦੁਪਹਿਰ ਤੱਕ ਕਿੰਨੇ ਹੀ ਵਿਹਲੜਾਂ ਦਾ ਮਜਮਾ ਵਿਹੜੇ 'ਚੋਂ ਲੱਗ ਗਿਆ। ਨਸੀਰਾਂ ਨੂੰ ਸਭ ਲਈ ਰੋਟੀ ਬਣਾਉਣ ਦਾ ਹੁਕਮ ਹੋ ਗਿਆ। ਨਸੀਰਾਂ ਕੰਧ ਨਾਲ ਟੇਢਾ ਮੰਜਾ ਕਰਕੇ ਉੱਤੇ ਪੱਲੀ ਪਾ ਕੇ ਡੱਬ ਖੜੱਬੀ ਜਿਹੀ ਛਾਂ ਕਰਕੇ ਰੋਟੀਆਂ ਪਕਾਉਣ ਲੱਗ ਪਈ। ਧੁੱਪ ਨਾਲ ਉਹਦਾ ਮੂੰਹ ਲਾਲ ਹੋ ਗਿਆ। ਮੁੜਕੇ ਨਾਲ ਉਹਦਾ ਰੌਂ ਚੋ ਕੇ ਪਰਾਤ 'ਚੋਂ ਡਿੱਗਣ ਲੱਗਾ। ਉਹਨੂੰ ਲੋਕ ਗੀਤਾਂ ਦੇ ਬੋਲਾਂ ਦੀ ਅੱਜ ਸਮਝ ਲੱਗੀ ਸੀ ਕਿ ਰੰਗ ਚੋ ਕੇ ਪਰਾਤ ਵਿੱਚ ਪੈ ਗਿਆ, ਧੁੱਪੇ ਮੈਂ ਪਕਾਈਆਂ ਰੋਟੀਆਂ।
ਖੁਸ਼ੀ 'ਚੋਂ ਗਾਏ ਜਾਣ ਵਾਲੇ ਇਸ ਗੀਤ ਦੀ ਅਸਲੀਅਤ ਕਿੰਨੀ ਭਿਆਨਕ ਸੀ, ਉਸ ਨੂੰ ਅੱਜ ਸਮਝ ਆਈ ਸੀ। ਵਿਚੋਲੇ ਨੇ ਕਿਹਾ ਸੀ ਕਿ ਮੁੰਡਾ ਪੁਲਿਸ 'ਚੋਂ ਆ, ਪਰ ਇੱਦਾਂ ਦਾ ਤਾਂ ਕੁਝ ਵੀ ਨਹੀਂ ਸੀ। ਨਿਰੰਜਣ ਤਾਂ ਸਗੋਂ ਵੈਲੀ ਸੀ। ਆਸ-ਪਾਸ ਦੇ ਲੋਕ ਉਹਨੂੰ ਨੰਜੀ ਪੁਲਸੀਆ ਕਹਿੰਦੇ ਜ਼ਰੂਰ ਸੀ, ਕਿਉਂਕਿ ਉਹ ਬਲੈਕੀਆ ਸੀ। ਕਦੇ ਫਰੀਦਕੋਟ ਵਾਲੀ ਪੁਲਿਸ ਲੈ ਜਾਂਦੀ, ਕਦੇ ਫਿਰੋਜ਼ਪੁਰ ਵਾਲੀ ਉਹਦੀ ਪੇਸ਼ੀ ਹੁੰਦੀ। ਜ਼ਿਆਦਾਤਰ ਥਾਣਿਆਂ ਹਵਾਲਾਤਾਂ 'ਚੋਂ ਰਹਿਣ ਕਰਕੇ ਲੋਕਾਂ ਉਹਦੀ ਛੇੜ ਹੀ ਪੁਲਸੀਆ ਪਾ ਦਿੱਤੀ ਸੀ ਤੇ ਭਾਈ ਇਹ ਤਾਂ ਪੁਲਸੀਆ ਜਦੋਂ ਵੇਖੋ ਥਾਣੇ 'ਚੋਂ ਹੀ ਹੁੰਦਾ। ਨਸੀਰਾਂ ਨੇ ਇਹ ਦੁੱਖ ਵੀ ਅੰਦਰ ਹੀ ਪੀ ਲਿਆ। ਨਿਰੰਜਣ ਸਾਰਾ ਦਿਨ ਵਿਹਲੜਾਂ ਦਾ ਇਕੱਠ ਕਰੀ ਰੱਖਦਾ। ਕਦੇ ਇਕੱਠੇ ਹੋ ਕੇ ਕਿਸੇ ਦਾ ਕਬਜ਼ਾ ਛੁਡਾਉਣ ਚਲੇ ਜਾਂਦੇ, ਕਦੇ ਕਿਸੇ ਦੀ ਪੈਲੀ 'ਤੇ ਕਬਜ਼ਾ ਕਰਨ। ਕਿਤੇ ਕੁੱਕੜਾਂ ਦੀ ਬਾਜੀ ਜਾਂ ਕੁੱਕੜ ਛੱਡਦਾ, ਕਿਤੇ ਕੋਠੇ 'ਤੇ ਕਬੂਤਰ ਉਡਾਉਂਦਾ ਰਹਿੰਦਾ। ਦਾਰੂ ਦੇ ਘਰੇ ਡਰੰਮ ਪਾਈ ਰੱਖਦਾ, ਕਦੇ ਕੋਈ ਫੀਮ ਲੈਣ ਵਾਲਾ ਬੂਹੇ ਆ ਖੜਦਾ। ਐਦਾਂ ਹੀ ਨਸੀਰਾਂ ਦੇ ਵਿਆਹ ਨੂੰ ਇੱਕ ਮਹੀਨਾ ਬੀਤ ਗਿਆ। ਨਿਰੰਜਣ ਦਾ ਨਸੀਰਾਂ 'ਚ ਕੋਈ ਧਿਆਨ ਨਹੀਂ ਸੀ। ਉਹ ਤਾਂ ਉਹਦੇ ਲਈ ਦਿਨੇ ਰੋਟੀ ਟੁੱਕ ਪਕਾਉਣ ਵਾਲੀ ਤੇ ਰਾਤ ਨੂੰ ਬਿਸਤਰਾ ਨਿੱਘਾ ਕਰਨ ਵਾਲੀ ਕੋਈ ਚੀਜ਼ ਸੀ। ਇੱਕ ਦਿਨ ਨਿਰੰਜਣ ਕਿਸੇ ਕਬਜ਼ੇ 'ਤੇ ਗਿਆ ਸੀ, ਘਰ ਨਹੀਂ ਸੀ ਆਇਆ। ਪਹਿਲਾਂ ਨਸੀਰਾਂ ਨੇ ਕਬੂਤਰ ਖੁੱਡੇ 'ਚੋਂ ਤਾੜੇ, ਫਿਰ ਕੁੱਕੜ ਤਾੜਨ ਲੱਗੀ ਤਾਂ ਕਿਤੇ ਉਹਦੇ ਤੋਂ ਇੱਕ ਕੁੱਕੜ ਬਾਹਰ ਰਹਿ ਗਿਆ, ਜਿਸ ਨੂੰ ਬਿੱਲੀ ਘੜੀਸ ਕੇ ਲੈ ਗਈ। ਉਹ ਕੀ ਜਾਣਦੀ ਸੀ ਕਿ ਇੱਕ ਨਿੱਕੀ ਜਿਹੀ ਗਲਤੀ ਉਹਦੇ 'ਤੇ ਕਿੰਨਾ ਵੱਡਾ ਕਹਿਰ ਬਣ ਕੇ ਟੁੱਟਣ ਵਾਲੀ ਸੀ। ਅਗਲੇ ਦਿਨ ਜਦ ਨਿਰੰਜਣ ਘਰ ਆਇਆ, ਉਹਨੇ ਖੁੱਡਾ ਖੋਲ੍ਹਿਆ ਤਾਂ ਇੱਕ ਜ਼ੋਰਦਾਰ ਗੁੱਸੇ ਭਰੀ ਆਵਾਜ਼ ਉਹਨੇ ਮੂੰਹੋਂ ਕੱਢੀ, ਨਸੀਰਾਂ! ਨਿਰੰਜਣ ਦਾ ਸਰੀਰ ਗੁੱਸੇ ਨਾਲ ਕੰਬ ਰਿਹਾ ਸੀ। ਉਹਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹਿਆ ਹੋਇਆ ਸੀ। ਨਸੀਰਾਂ ਅੰਦਰ ਬੈਠੀ ਆਟਾ ਛਾਣ ਰਹੀ ਸੀ। ਇੱਕਦਮ ਕੜਕਦੀ ਆਵਾਜ਼ ਸੁਣ ਕੇ ਉਹ ਤ੍ਰਭਕ ਗਈ। ਉਹਦੇ ਹੱਥੋਂ ਆਟੇ ਵਾਲੀ ਛਾਨਣੀ ਛੁੱਟ ਕੇ ਪਰਾਤ 'ਚੋਂ ਜਾ ਡਿੱਗੀ। ਉਹ ਸਿਰ 'ਤੇ ਚੁੰਨੀ ਲੈ ਕੇ ਬਾਹਰ ਆ ਕੇ ਨਿਰੰਜਣ ਕੋਲ ਸਿਰ ਝੁਕਾ ਕੇ ਖੜ੍ਹ ਗਈ, ਜਿਵੇਂ ਕੋਈ ਬਹੁਤ ਵੱਡੀ ਗੁਨਾਹਗਾਰ ਹੋਵੇ। ਨਸੀਰਾਂ, ਸੀਲ ਕੁੱਕੜ ਕਿੱਥੇ ਆ, ਚਿੱਟੇ ਖੰਭਾਂ ਵਾਲਾ? ਨਸੀਰਾਂ ਕੀ ਬੋਲਣਾ ਸੀ, ਕਿਉਂਕਿ ਜ਼ੁਬਾਨ ਤਾਂ ਰੱਬ ਨੇ ਉਹਨੂੰ ਦਿੱਤੀ ਹੀ ਨਹੀਂ ਸੀ। ਹੁਣ ਤਾਂ ਵੈਸੇ ਵੀ ਉਸਦੇ ਕੋਲ ਕੋਈ ਜਵਾਬ ਨਹੀਂ ਸੀ। ਨਸੀਰਾਂ ਨੂੰ ਚੁੱਪ ਵੇਖ ਕੇ ਨਿਰੰਜਣ ਨੇ ਉਹਨੂੰ ਵਾਲਾਂ ਤੋਂ ਫੜ ਕੇ ਥੱਲੇ ਸੁੱਟ ਲਿਆ। ਪਤਾ ਨਹੀਂ ਕਿੰਨੀਆਂ ਮੁੱਕੀਆਂ ਲੱਤਾਂ ਉਹਦੇ ਜੜ ਦਿੱਤੀਆਂ। ਦੱਸ ਮੇਰੇ ਮਗਰੋਂ ਘਰੇ ਕਿਹੜਾ ਖਸਮ ਨੂੰ ਸੱਦ ਕੇ ਮੀਟ ਬਣਾ ਕੇ ਖਵਾਇਆ ਈ? ਨਿਰੰਜਣ ਗੁੱਸੇ 'ਚ ਬੋਲੀ ਜਾ ਰਿਹਾ ਸੀ। ਉਸ ਤੋਂ ਬਾਅਦ ਗਾਲਾਂ ਤਾਂ ਕੱਢੀਆਂ ਜੋ ਸੁਣੀਆਂ ਵੀ ਨਾ ਜਾਣ। 15 ਸਾਲ ਪਹਿਲਾਂ ਮਰ ਚੁੱਕੀ ਨਸੀਰਾਂ ਦੀ ਮਾਂ ਵੀ ਉਹਨੇ ਗਾਲਾਂ 'ਚੋਂ ਪੁਣ ਦਿੱਤੀ। ਨਸੀਰਾਂ ਦੇ ਉੱਪਰਲੇ ਬੁੱਲ੍ਹ 'ਚੋਂ ਖੂਨ ਵਗ ਆਇਆ, ਪਰ ਉਹ ਖਾਮੋਸ਼ ਪਈ ਸਾਰਾ ਜ਼ੁਲਮ ਸਹਿੰਦੀ ਰਹੀ, ਕਿਸੇ ਜਾਨਵਰਾਂ ਵਾਂਗ। ਪਰ ਹੱਲੇ ਤਾਂ ਉਹਨੇ ਦੁੱਖਾਂ ਨੇ ਇੱਕ ਨਿੱਕੀ ਜਿਹੀ ਸ਼ੁਰੂਆਤ ਕੀਤੀ ਸੀ, ਬੜਾ ਵੱਡਾ ਇੱਕ ਕਹਿਰ ਟੁੱਟਣਾ ਬਾਕੀ ਸੀ। ਐਦਾਂ ਹੀ ਵਕਤ ਬੀਤਣ ਲੱਗਾ। ਉਦੋਂ ਤਾਂ ਨਾ ਹੁਣ ਵਾਂਗੂ ਮੋਬਾਈਲ ਟੈਲੀਫੋਨ ਸਨ ਤੇ ਨਾ ਹੀ ਕਦੇ ਛੇਤੀ ਕਿਤੇ ਕੋਈ ਸਾਕ ਸੰਬੰਧੀ ਆਉਂਦਾ ਸੀ। ਉਦੋਂ ਨਸੀਰਾਂ ਦੇ ਜਾਣ ਤੋਂ ਬਾਅਦ ਅਰਜਨ ਦੇ ਮਾਮੇ ਨੇ ਉਹਦਾ ਵੀ ਰਿਸ਼ਤਾ ਪੱਕਾ ਕਰ ਦਿੱਤਾ ਸੀ ਪ੍ਰਤਾਪ ਕੌਰ ਨਾਲ, ਪਰ ਉਦੋਂ ਕੁੜੀ ਮੁੰਡਾ ਇੱਕ ਦੂਜੇ ਨੂੰ ਵੇਖਦੇ ਨਹੀਂ ਸਨ। ਵਿਆਹ ਹਾਲੇ 2 ਸਾਲ ਬਾਅਦ ਦਾ ਰੱਖਿਆ ਸੀ, ਕਿਉਂਕਿ ਕੁੜੀ ਦਾ ਭਰਾ ਮਲਾਇਆ 'ਚੋਂ ਸੀ ਤੇ ਉਸਦੇ ਆਉਣ ਤੋਂ ਬਾਅਦ ਹੀ ਵਿਆਹ ਹੋਣਾ ਸੀ। ਨਸੀਰਾਂ ਕੜਮੀ ਨਹੀਂ ਸੀ, ਕਿਉਂਕਿ ਜਦ ਹੀ ਉਹ ਇਸ ਘਰ ਚੋਂ ਗਈ ਸੀ, ਘਰ ਦੇ ਹਾਲਾਤ ਵਿਗੜਨੇ ਸ਼ੁਰੂ ਹੋ ਗਏ ਸਨ। ਅਰਜਨ ਸਿਉਂ ਦਾ ਇੱਕ ਬਲਦ ਮਰ ਗਿਆ ਸੀ ਤੇ ਘਰੇ ਅੰਤ ਦੀ ਗਰੀਬੀ ਸੀ।
ਕੋਈ ਵਾਹਣ ਭੱਜਿਆ ਆਵਾਜ਼ ਨਹੀਂ ਸੀ ਦਿੰਦਾ, ਕਿਉਂਕਿ ਫਸਲ ਹੱਲੇ ਹਰੀ ਖੜ੍ਹੀ ਸੀ। ਜਦ ਤੱਕ ਵੱਢ ਕੇ ਵੇਚ ਨਾ ਦਿੰਦਾ, ਕਿੱਥੋਂ ਛਿੱਲੜ ਆਉਣੇ ਸੀ ਘਰ ਚੋਂ। ਇੱਕ ਪਾਸੇ ਪੰਜਾਲੀ ਉਹ ਆਪ ਜੁੜਦਾ, ਗਾਂਧੀ ਤੇ ਵੀ ਉਹ ਆਪ ਜੁੜ ਜਾਂਦਾ। ਗਾਂਧੀ ਦੀ ਲੱਕੜ ਮਜ਼ਬੂਤ ਹੱਥਾਂ 'ਚੋਂ ਫੜਦਾ ਤੇ ਗੇੜਨਾ ਸ਼ੁਰੂ ਕਰ ਦਿੰਦਾ। ਖੂਹ ਦੇ ਪਾਣੀ ਦੀਆਂ ਭਰੀਆਂ ਟਿੰਡਾਂ ਭਰ ਭਰ ਖਾਲੀ ਹੁੰਦੀਆਂ ਰਹਿੰਦੀਆਂ, ਪਰ ਉਹ ਥੱਕਦਾ ਨਾ, ਗਾਂਧੀ ਨੂੰ ਘੁਮਾਈ ਜਾਂਦਾ। ਇੱਕ ਵਾਰ ਖਾਲ 'ਚੋਂ ਪਾਣੀ ਵੇਖ ਕੇ ਨੰਬਰਦਾਰ ਗੱਜਣ ਸਿੰਘ ਨੇ ਆਖਿਆ ਸੀ, ਅਰਜਣਾ, ਐਦਾਂ ਲੱਗਦਾ ਜਿਵੇਂ ਗਾਂਧੀ ਤੇ ਚਾਰ ਬਲਦ ਜੋੜੇ ਹੋਣ। ਅਰਜਣਾ, ਤੇਰੀ ਮਾਂ ਨੇ ਧਰਮ ਨਾਲ ਪੁੱਤ ਨਹੀਂ ਝੋਟਾ ਜੰਮਿਆ ਸ਼ੇਰਾ, ਤੂੰ ਸੱਚੀ ਝੋਟਾ ਸ਼ੇਰ ਬੱਗਿਆ, ਨਹੀਂ ਤਾਂ ਇੱਥੇ ਰੋਹੀ ਬੀਆਬਾਨ ਚੋਂ ਰੇਤਲੇ ਟਿੱਬਿਆਂ ਤੇ ਪਹਾੜੀ ਕਿੱਕਰਾਂ ਬਿਨਾਂ ਕੀ ਹੁੰਦਾ ਸੀ। ਤੂੰ ਫਸਲ ਹੋਣ ਲਾਤੀ ਸ਼ੇਰਾ, ਨਜ਼ਰ ਨਾ ਲੱਗੇ ਜਵਾਨਾ ਤੈਨੂੰ, ਪੂਰੇ ਪਿੰਡ ਨੂੰ ਮਾਣ ਆ ਤੇਰੇ ਤੇ। ਇੱਥੇ ਹੀ ਬਸ ਨਹੀਂ ਸੀ ਹੋਈ। ਕਹਿੰਦੇ ਆ ਕਿ ਰੱਬ ਦੀ ਸੋਟੀ ਚੋਂ ਆਵਾਜ਼ ਨਹੀਂ ਹੁੰਦੀ, ਪਰ ਉਹ ਮਾਰਦਾ ਬਹੁਤ ਜ਼ੋਰ ਦੀ ਆ। ਇਹੀ ਹਾਲ ਮੰਗਲ ਨਾਲ ਹੋਇਆ। ਉਹਨੂੰ ਅਚਾਨਕ ਇੱਕ ਦਿਨ ਐਸਾ ਅਧਰੰਗ ਦਾ ਦੌਰਾ ਪਿਆ, ਉਸ ਦਾ ਸੱਜਾ ਪਾਸਾ ਖੜ ਗਿਆ ਤੇ ਜ਼ੁਬਾਨ ਠਾਕੀ ਗਈ। ਨਸੀਰਾਂ ਨੂੰ ਗੂੰਗੀ ਕਹਿਣ ਵਾਲਾ ਇੱਕ ਤਰ੍ਹਾਂ ਨਾਲ ਖੁਦ ਗੂੰਗਾ ਹੋ ਗਿਆ। ਉਹ ਕੀ ਬੋਲਦਾ ਕੋਈ ਸਮਝ ਨਹੀਂ ਆਉਂਦੀ, ਨਾ ਹੀ ਉਹ ਚੱਲ ਫਿਰ ਸਕਦਾ ਸੀ। ਅਰਜਨ ਨੇ ਸੋਚਿਆ, ਕੁਝ ਦਿਨ ਨਸੀਰਾਂ ਨੂੰ ਨਾਲ ਲੈ ਆਵਾਂ ਜਾ ਕੇ। ਉਹਦੇ ਵਿਆਹ ਨੂੰ ਵੀ 1.25 ਸਾਲ ਹੋ ਚੁੱਕਾ ਸੀ। ਇਸ ਬਹਾਨੇ ਨਾਲ 4 ਦਿਨ ਮਿਲ ਜੂਗੀ, ਨਾਲੇ ਚਾਚੇ ਦੀ ਸਾਂਭ ਸੰਭਾਲ ਹੋ ਜੂਗੀ, ਕਿਉਂਕਿ ਅਰਜਨ ਚਲੋ ਮੰਗਲ ਨੂੰ ਫੜ ਫੁੜ ਕੇ ਟੱਟੀ ਪਿਸ਼ਾਬ ਤਾਂ ਕਰਵਾ ਦਿੰਦਾ ਸੀ, ਪਰ ਵੈਦ ਨੇ ਜੋ ਤੇਲ ਦਿੱਤਾ ਸੀ ਉਸ ਨਾਲ ਦਿਨ ਚੋਂ 3 ਵਾਰ ਲੱਤ ਤੇ ਬਾਂਹ ਦੀ ਮਾਲਿਸ਼ ਕਰਨੀ ਜ਼ਰੂਰੀ ਸੀ, ਕਿਉਂਕਿ ਹੁਣ ਅਰਜਨ ਖੇਤ ਦਾ ਕੰਮ ਛੱਡ ਕੇ ਸਾਰਾ ਦਿਨ ਘਰੇ ਵੀ ਨਹੀਂ ਸੀ ਬੈਠ ਸਕਦਾ। ਨਸੀਰਾਂ ਰੋਜ਼ ਵਾਂਗ ਸਵੇਰੇ ਉੱਠੀ। ਅੱਜ ਕੋਠੇ ਤੇ ਕਾਂ ਬੋਲ ਰਿਹਾ ਸੀ। ਨਸੀਰਾਂ ਦੇ ਚਿਹਰੇ ਤੇ ਜਿਵੇਂ ਖੁਸ਼ੀ ਦੀ ਲਹਿਰ ਦੌੜ ਗਈ ਹੋਵੇ ਤੇ ਅੱਜ ਮੇਰਾ ਵੀਰ ਆਊਗਾ। ਕਾਂ ਬੋਲਣਾ ਸ਼ਾਇਦ ਅੱਜ ਲੋਕਾਂ ਨੂੰ ਅੰਧ ਵਿਸ਼ਵਾਸ ਲੱਗਦਾ ਹੋਵੇ, ਪਰ ਉਦੋਂ ਪਤਾ ਨਹੀਂ ਇਸ ਅੰਧ ਵਿਸ਼ਵਾਸ ਤੇ ਲੋਕਾਂ ਦਾ ਯਕੀਨ ਹੀ ਇੰਨਾ ਸੀ ਕਿ ਕਾਂ ਬੋਲਣ ਤੇ ਸੱਚਮੁੱਚ ਕੋਈ ਨਾ ਕੋਈ ਸਕਾ ਸੰਬੰਧੀ ਆ ਜ਼ਰੂਰ ਜਾਂਦਾ ਸੀ। ਦੂਜੇ ਹੀ ਪਲ ਨਸੀਰਾਂ ਦੀਆਂ ਅੱਖਾਂ ਭਰ ਆਈਆਂ, ਕਿਉਂਕਿ ਰਾਤ ਫੇਰ ਨਸੀਰਾਂ ਨੂੰ ਨਿਰੰਜਣ ਨੇ ਨਿੱਕੀ ਜਿਹੀ ਗੱਲ ਤੋਂ ਕਿਸੇ ਪਸ਼ੂ ਵਾਂਗ ਕੁੱਟ ਸੁੱਟਿਆ ਸੀ। ਉਹਦੀ ਗਲਤੀ ਸਿਰਫ ਇੰਨੀ ਸੀ ਕਿ ਉਹਦੇ ਤੋਂ ਦਾਲ ਚੋਂ ਗਲਤੀ ਨਾਲ ਲੂਣ ਵੱਧ ਪੈ ਗਿਆ ਸੀ। ਨਿਰੰਜਣ ਨੇ ਗਰਮ-ਗਰਮ ਰਿੱਝਦੀ ਦਾਲ ਦੀ ਬਾਟੀ ਉਹਦੀ ਬਾਂਹ ਤੇ ਪਾ ਦਿੱਤੀ ਸੀ, ਜਿੱਥੋਂ ਮਾਸ ਲਾਲ ਹੋ ਕੇ ਧੱਫੜ ਉੱਠ ਖੜ੍ਹੇ ਹੋਏ ਸਨ। ਨਸੀਰਾਂ ਹਾਲੇ ਪਰਾਤ ਚੋਂ ਆਟਾ ਪਾ ਕੇ ਪਾਣੀ ਚੋਂ ਪਾ ਕੇ ਹੱਥ ਨਾਲ ਹਿਲਾ ਹੀ ਰਹੀ ਸੀ ਕਿ ਅਰਜਨ ਨੇ ਆ ਬੂਹਾ ਖੜਕਾਇਆ। ਅਰਜਨ ਨੇ ਮੋਢੇ ਰੱਖੇ ਪਰਨੇ ਨਾਲ ਚਾਦਰੇ ਤੇ ਜੁੱਤੀ ਤੋਂ ਰਾਹ ਦੀ ਮਿੱਟੀ ਝਾੜੀ। ਉਹਦੇ ਇੱਕ ਹੱਥ ਸਰ੍ਹੋਂ ਦੇ ਤੇਲ ਨਾਲ ਚੋਪੜਿਆ ਕੋਕੇ ਜੜਿਆ ਖੂੰਡਾ ਫੜਿਆ ਹੋਇਆ ਸੀ। ਨਸੀਰਾਂ ਨੇ ਜਦ ਸਬਾਦ ਦੇ ਤਖਤੇ ਦੀ ਵਿਰਲ ਚੋਂ ਅਰਜਨ ਨੂੰ ਖੜ੍ਹੇ ਵੇਖਿਆ, ਉਹ ਆਟੇ ਲਿਬੜੇ ਹੱਥਾਂ ਨਾਲ ਦਰਵਾਜ਼ੇ ਵੱਲ ਭੱਜ ਤੁਰੀ ਤੇ ਜਾ ਕੇ ਆਪਣੇ ਵੀਰ ਦੇ ਗਲ ਨੂੰ ਚੁੰਬੜ ਗਈ। ਅਰਜਨ ਨੂੰ ਘਰ ਵੱਲ ਵੇਖਦਿਆਂ ਗੱਲ ਨੂੰ ਸਮਝਦਿਆਂ ਦੇਰ ਨਾ ਲੱਗੀ, ਪਰ ਹੁਣ ਤਾਂ ਕੁਝ ਵੀ ਨਹੀਂ ਸੀ ਹੋ ਸਕਦਾ, ਕਿਉਂਕਿ ਇੱਕ ਤਾਂ ਰੱਬ ਨੇ ਗੂੰਗੀ ਬਣਾ ਕੇ ਬੱਜ ਪਾ ਦਿੱਤੀ ਸੀ ਤੇ ਉੱਤੋਂ ਜੇ ਉਹ ਸਭ ਛੱਡ ਕੇ ਅਰਜਨ ਨਾਲ ਜਾਂਦੀ ਤਾਂ ਛੁੱਟੜ ਤੀਵੀਂ ਦਾ ਦਾਗ ਮੱਥੇ ਲੱਗ ਜਾਣਾ ਸੀ। ਇਲਜ਼ਾਮ ਤਾਂ ਇੱਕ ਬੁਰਾ ਹੁੰਦਾ, ਹੁਣ ਤਾਂ ਦੋ ਦੋ ਹੋ ਜਾਣੇ ਸਨ। ਅਰਜਨ ਨਸੀਰਾਂ ਨੂੰ ਕਲਾਵੇ ਚੋਂ ਲੈਂਦਾ ਘਰ ਦੇ ਅੰਦਰ ਦਾਖਲ ਹੋਇਆ ਤੇ ਇੱਕ ਖੰਗੂਰਾ ਮਾਰਿਆ ਤਾਂ ਕਿ ਨਿਰੰਜਨ ਉੱਠ ਜਾਵੇ ਤੇ ਉਹ ਦੱਸ ਸਕੇ ਕਿ ਉਹ ਨਸੀਰਾਂ ਨੂੰ 10 ਕੁ ਦਿਨ ਲਈ ਲੈ ਕੇ ਚੱਲਿਆ।
ਅਰਜਨ ਨੂੰ ਆਇਆ ਵੇਖ ਕੇ ਨਿਰੰਜਣ ਵੀ ਉੱਠ ਕੇ ਬੈਠਾ ਹੋ ਗਿਆ। ਅਰਜਨ ਉਹਦੇ ਕੋਲ ਦੂਜੇ ਮੰਜੇ ਤੇ ਬਹਿ ਗਿਆ। ਨਸੀਰਾਂ ਸਵਾਦ 'ਚੋਂ ਜਾ ਕੇ ਚੁੱਲ੍ਹੇ ਚੌਂਕੇ ਦੇ ਆਹਰ ਲੱਗ ਗਈ। ਹੋਰ ਭਾਈ ਜੀ, ਠੀਕ ਹੋ? ਅਰਜਨ ਨੇ ਰਸਮੀ ਤੌਰ ਤੇ ਗੱਲਬਾਤ ਸ਼ੁਰੂ ਕੀਤੀ। ਹਾਂ ਵਧੀਆ ਅਰਜਨ ਸਿਆਂ, ਤੂੰ ਦੱਸ ਕਿਵੇਂ ਆ ਤੇਰੀ ਖੇਤੀਬਾੜੀ? ਨਿਰੰਜਣ ਉਬਾਸੀ ਲੈਂਦਾ ਬੋਲਿਆ। ਉਹਦੀ ਉਬਾਸੀ ਲੈਣ ਸਮੇਂ ਮੂੰਹ ਚੋਂ ਨਿਕਲੀ ਭਾਫ ਨਾਲ ਸਾਰੇ ਕਮਰੇ 'ਚੋਂ ਦਾਰੂ ਦਾ ਮੁਸ਼ਕ ਖਿੱਲਰ ਗਿਆ। ਅਰਜਨ ਨੂੰ ਉਹਦੇ ਕੋਲੋਂ ਕਚਿਆਨ ਆਉਣ ਲੱਗੀ। ਨਿਰੰਜਣ ਫਿਰ ਬੋਲਿਆ, ਦੇਖ ਭਾਈ ਅਰਜਨ ਸਿਆਂ, ਤੂੰ ਆ ਰਿਸ਼ਤੇਦਾਰ, ਕੋਈ ਸਾਲਾ ਸ਼ਰੀਕ ਤੰਗ ਕਰੇ ਤਾਂ ਦੱਸ ਦੇਵੀਂ। ਮੇਰੇ ਸਾਲੇ ਦਾ ਇਹੋ ਜਿਹਾ ਘੋਗਾ ਚਿੱਤ ਕਰਾਂਗੇ, ਮੁੜ ਕੇ ਤੇਰੀ ਵਾਹ ਕੰਨੀ ਨਹੀਂ ਝਾਕਦਾ। ਅਰਜਨ ਨੂੰ ਹੁਣ ਨਿਰੰਜਣ ਦੀਆਂ ਗੱਲਾਂ ਤੇ ਗੁੱਸਾ ਆਉਣ ਲੱਗ ਪਿਆ ਸੀ। ਉਹ ਛੇਤੀ ਇੱਥੋਂ ਨਿਕਲ ਜਾਣਾ ਚਾਹੁੰਦਾ ਸੀ। ਅਰਜਨ ਸਿੱਧਾ ਗੱਲ ਤੇ ਆ ਗਿਆ, ਬਾਈ ਜੀ, ਚਾਚਾ ਠੀਕ ਨਹੀਂ ਆ, ਮੈਂ 10-15 ਦਿਨ ਲਈ ਨਸੀਰਾਂ ਨੂੰ ਲੈਣ ਆਇਆ। ਵੇਖ ਅਰਜਨ ਸਿਆਂ, ਭਾਵੇਂ ਗੁੱਸਾ ਕਰ ਭਾਵੇਂ ਕਰ ਗਿੱਲਾ, ਮੈਂ ਗੱਲ ਕਰਦਾ ਸਿੱਧੀ, ਨਾ ਮੈਂ ਨਸੀਰਾਂ ਨੂੰ ਭੇਜਾਂ ਅੱਜ ਤੇ ਨਾ ਭੇਜਾਂ ਕੱਲ੍ਹ। ਹਾਂ, ਫਿਰ ਵੀ ਤੂੰ ਰਿਸ਼ਤੇਦਾਰ ਆ, ਐਨਾ ਕਰ ਸਕਦਾ ਚਾਚੇ ਨੂੰ ਇੱਥੇ ਛੱਡ ਜਾ, ਜਿੱਥੇ ਇੰਨੀਆਂ ਰੋਟੀਆਂ ਪੱਕਦੀਆਂ ਚਾਰ ਬੁਰਕੀਆਂ ਉਹਨੂੰ ਵੀ ਪਾ ਦਿਆ ਕਰਾਂਗੇ। ਐਨਾ ਆਖ ਨਿਰੰਜਣ ਖਿੜਖਿੜ ਦੰਦੀਆਂ ਕੱਢਣ ਲੱਗ ਪਿਆ। ਅਰਜਨ ਦੇ ਅੰਦਰ ਇੱਕ ਵਾਰ ਫਿਰ ਸਾਲ ਦੋ ਸਾਲ ਪਹਿਲਾਂ ਮਰ ਚੁੱਕਾ ਪਹਿਲਵਾਨ ਜਿਉਂਦਾ ਹੋ ਗਿਆ। ਉਹਦਾ ਜੀ ਕੀਤਾ ਕਿ ਨਿਰੰਜਣ ਨੂੰ ਚੁੱਕ ਕੇ ਵਿਹੜੇ ਚੋਂ ਚਲਾ ਮਾਰੇ, ਪਰ ਉਹ ਭੈਣ ਦੇ ਸਹੁਰੇ ਘਰ ਬੈਠਾ ਸੀ, ਇਸ ਲਈ ਹਲੀਮੀ ਵਰਤ ਰਿਹਾ ਸੀ। ਫਿਰ ਖੁਦ ਨੂੰ ਠੰਡਾ ਕਰਦਾ ਬੋਲਿਆ, ਬਾਈ ਜੀ, 10-15 ਦਿਨ ਦੀ ਗੱਲ ਆ ਸਾਰੀ, ਮੈਂ ਆਪੇ ਛੱਡ ਜਾਊਂ। ਨਾਲੇ ਇਹ ਵਿਚਾਰੀ 4 ਦਿਨ ਹੱਸ ਖੇਡ ਆਊਗੀ ਹਾਣ ਦੀਆਂ ਨਾਲ। ਅਰਜਨ ਹੱਥ ਜੋੜੀ ਬੈਠਾ ਸੀ। ਇਸ ਵਾਰ ਨਿਰੰਜਣ ਤਲਖੀ ਚੋਂ ਬੋਲਿਆ, ਗੱਲ ਸੁਣ ਕਾਕਾ ਬੱਲੀ, ਮੈਂ ਕੜਕਦੇ ਕੜਕਦੇ ਨੋਟ ਦਿੱਤੇ ਆ, ਉਹ ਵੀ ਇੱਕ ਨਹੀਂ, ਅੱਧਾ ਨਹੀਂ, ਪੂਰੇ 2500 ਦਿੱਤੇ ਆ, ਪੂਰੇ 2500। ਆਈ ਬਾਤ ਸਮਝ? ਚਾਹ ਪਾਣੀ ਪੀ ਤੇ ਚੱਲਦਾ ਹੋ, ਬਹੁਤ ਹੋ ਗਿਆ ਤੁਹਾਡਾ ਭੈਣ ਭਰਾਵਾਂ ਦਾ ਭਰਤ ਮਿਲਾਪ। ਜਦ ਅਰਜਨ ਨੂੰ ਪੈਸਿਆਂ ਵਾਲੀ ਗੱਲ ਦਾ ਪਤਾ ਲੱਗਾ, ਉਹਦੇ ਸੱਤੀ ਕੱਪੜੀ ਅੱਗ ਲੱਗ ਗਈ। ਉਹ ਉੱਠ ਖੜਾ ਹੋਇਆ। ਉਹਦਾ ਸਰੀਰ ਗੁੱਸੇ 'ਚੋਂ ਕੰਬਣ ਲੱਗਾ। ਉਹਦੇ ਅੰਦਰ ਪਹਿਲਵਾਨ ਜਿਉਂਦਾ ਹੋ ਗਿਆ। ਉਹਨੂੰ ਹੁਣ ਸਾਰੀ ਗੱਲ, ਸਾਰੀ ਕਹਾਣੀ ਸਮਝ ਆ ਚੁੱਕੀ ਸੀ, ਕਿਵੇਂ ਵਿਚੋਲੇ ਤੇ ਉਹਦੇ ਚਾਚੇ ਨੇ ਉਹਦੀ ਮਾਸੂਮ ਭੈਣ ਨੂੰ ਲਾਲਚੋਂ ਆ ਕੇ ਚੰਦ ਛਿੱਲਣਾਂ ਬਦਲੇ ਬਲਦੀ ਭੱਠੀ 'ਚੋਂ ਸੁੱਟ ਦਿੱਤਾ ਸੀ। ਉਹਨੇ ਇੱਕੋ ਝਟਕੇ ਨਾਲ ਗਲ ਪਾਇਆ ਸੋਨੇ ਦਾ ਕੈਂਠਾ ਖਿੱਚ ਕੇ ਤੋੜ ਲਿਆ ਤੇ ਨਿਰੰਜਣ ਦੀ ਤਲੀ ਤੇ ਧਰਦਾ ਬੋਲਿਆ, ਆਹ ਪੂਰੇ 3000 ਦਾ ਈ, ਮੈਂ ਲੈ ਕੇ ਚੱਲਿਆ ਆਪਣੀ ਗੁੱਡੀ ਨੂੰ, ਤੇਰੇ 'ਚੋਂ ਹਿੰਮਤ ਆ ਤਾਂ ਰੋਕ ਕੇ ਵਿਖਾ। ਅਰਜਨ ਨੇ ਇੱਕ ਜ਼ੋਰਦਾਰ ਆਵਾਜ਼ ਮਾਰੀ, ਗੁੱਡੀ। ਨਸੀਰਾਂ ਭੱਜ ਕੇ ਕਮਰੇ 'ਚੋਂ ਆ ਗਈ। ਚੱਲ ਗੁੱਡੀ, ਤਿਆਰ ਹੋ ਤੇ ਆਪਣੇ ਸਾਰੇ ਕੱਪੜੇ ਨਾਲ ਬੰਨ੍ਹ ਲਾ। ਅਰਜਨ ਨਿਰੰਜਣ ਵੱਲ ਵੇਖਦਾ ਬੋਲਿਆ। ਨਸੀਰਾਂ ਕਦੇ ਅਰਜਨ ਵੱਲ ਵੇਖ ਰਹੀ ਸੀ, ਕਦੇ ਡਰਦੀ ਡਰਦੀ ਨਿਰੰਜਣ ਵੱਲ, ਕਿਉਂਕਿ ਹਾਲੇ ਰਾਤ ਹੀ ਉਹਨੇ ਉਹਦੀ ਬਾਂਹ ਤੇ ਤੱਤੀ ਦਾਲ ਦੀ ਬਾਟੀ ਪਾ ਦਿੱਤੀ ਸੀ ਤੇ ਮਾਰ ਮਾਰ ਕੇ ਪਿੰਡੇ ਤੇ ਨੀਲ। ਮੈਂ ਕਿਹਾ ਗੁੱਡੀ, ਤੂੰ ਕੱਪੜੇ ਪਾ। ਅਰਜਨ ਫਿਰ ਇੱਕ ਵਾਰ ਜ਼ੋਰ ਦੀ ਕੜਕਵੀਂ ਆਵਾਜ਼ ਚੋਂ ਗਰਜਿਆ। ਜਦ ਨਸੀਰਾਂ ਤੁਰਨ ਲੱਗੀ, ਨਿਰੰਜਣ ਬੋਲਿਆ, ਇੱਥੇ ਹੀ ਰੁਕ ਜਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਲੱਗਦਾ ਮੇਰੇ ਸਾਲੇ ਦੀ ਏ, ਤੂੰ ਰਾਤ ਵਾਲੀ ਛਿੱਤਰ ਪਰੇਡ ਭੁੱਲ ਗਈ ਆਂ ਜਾਂ ਕਸਰ ਬਾਕੀ ਰਹਿ ਗਈ ਏ? ਨਿਰੰਜਣ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਅਰਜਨ ਦੀਆਂ ਅੱਖਾਂ 'ਚੋਂ ਲਹੂ ਉਤਰ ਆਇਆ। ਉਹਨੇ ਇੱਕ ਜ਼ੋਰਦਾਰ ਐਸੀ ਚਪੇੜ ਨਿਰੰਜਣ ਦੇ ਮੂੰਹ ਤੇ ਮਾਰੀ ਕਿ ਨਿਰੰਜਣ ਮੂਧੇ ਮੂੰਹ ਜਾ ਡਿੱਗਿਆ ਤੇ ਉਹਦੇ ਉੱਪਰਲੇ ਬੁੱਲ੍ਹ 'ਚੋਂ ਖੂਨ ਨਿਕਲ ਆਇਆ। ਇਸ ਤੋਂ ਪਹਿਲਾਂ ਅਰਜਨ ਉਹਦੇ ਹੋਰ ਮਾਰਦਾ, ਨਸੀਰਾਂ ਨੇ ਅਰਜਨ ਮੂਹਰੇ ਹੱਥ ਜੋੜ ਦਿੱਤੇ। ਅਰਜਨ ਨਸੀਰਾਂ ਨੂੰ ਨਾਲ ਲੈ ਕੇ ਤੁਰ ਪਿਆ।
ਉਹਦੇ ਖੂੰਡੇ ਤੋਂ ਡਰਦਿਆਂ ਨਿਰੰਜਣ ਦੀ ਹਿੰਮਤ ਨਹੀਂ ਸੀ ਹੋਈ ਅਰਜਨ ਦਾ ਰਾਹ ਰੋਕਣ ਦੀ। ਫੇਰ ਵੀ ਪਹਿਲਵਾਨ ਰਹਿ ਚੁੱਕਾ ਸੀ ਅਰਜਨ ਸਿਉਂ। ਨਸੀਰਾਂ ਹਿੱਕ ਨਾਲ ਕੱਪੜਿਆਂ ਵਾਲੀ ਗਠੜੀ ਲਾਈ ਅਰਜਨ ਦੇ ਪਿੱਛੇ-ਪਿੱਛੇ ਤੁਰਦੀ ਜਾ ਰਹੀ ਸੀ। ਉਹਦੇ ਵਾਲ ਹੁਣ ਐਦਾਂ ਸਨ ਜਿਵੇਂ ਉਹਨਾਂ ਨੂੰ ਕਦੇ ਕੰਘੀ ਵੀ ਨਸੀਬ ਨਾ ਹੋਈ ਹੋਵੇ। ਪੈਰਾਂ ਦੀਆਂ ਅੱਡੀਆਂ ਦੀਆਂ ਬਿਆਈਆਂ ਪਾਟੀਆਂ ਹੋਈਆਂ ਸਨ ਤੇ ਹੱਥਾਂ 'ਚੋਂ ਕੋਈ ਵੰਗ ਨਹੀਂ ਸੀ। ਚਿਹਰੇ ਦੇ ਹਾਸੇ ਗੁਆ ਚੁੱਕੇ ਸਨ ਤੇ ਰੰਗ ਤੇਜ਼ ਧੁੱਪਾਂ ਨੇ ਭੋਗ ਵਰਗਾ ਕਾਲਾ ਕਰ ਦਿੱਤਾ ਸੀ। ਅਰਜਨ ਨੂੰ ਗੁੱਸਾ ਆ ਰਿਹਾ ਸੀ ਕਿ ਚਾਚੇ ਮੰਗਲ ਨੇ ਉਹਨੂੰ ਸਾਰੀ ਗੱਲ ਜਾ ਕੇ ਦੱਸੀ ਕਿਉਂ ਨਹੀਂ ਸੀ। ਅਰਜਨ ਨੇ ਕਿੰਨੀ ਵਾਰ ਤਾਂ ਮੰਗਲ ਨੂੰ ਭੇਜਿਆ ਸੀ ਕਿ ਚਾਚਾ ਜਾ ਕੇ ਗੁੱਡੀ ਨੂੰ ਮਿਲ ਆ, ਨਾਲੇ ਉਹਦੀ ਖੈਰ ਸੁੱਖ ਪਤਾ ਲੱਗ ਜੂ। ਮੰਗਲ ਕਿੰਨੀ ਵਾਰ ਤਾਂ ਅਰਜਨ ਤੋਂ ਪੈਸੇ ਲੈ ਕੇ ਗੁੱਡੀ ਨੂੰ ਮਿਲਣ ਆਇਆ ਸੀ। ਅਖੇ ਭਤੀਜ ਧੀ ਧਿਆਣੀ ਕੋਲ ਖਾਲੀ ਹੱਥ ਨਹੀਂ ਜਾਈਦਾ ਹੁੰਦਾ, ਸੌ ਲੀੜਾ ਲੱਤਾ ਲਿਜਾਣ ਵਾਲਾ ਹੁੰਦਾ। ਹੁਣ ਭਾਬੀ ਜੀ ਆਉਂਦੀ ਹੁੰਦੀ ਤਾਂ ਉਹ ਜਾ ਆਉਂਦੀ, ਤੇਰੇ ਕੋਲ ਵਿਹਲ ਨਹੀਂ, ਹੁਣ ਮੈਨੂੰ ਹੀ ਜਾਣਾ ਪੈਂਦਾ। ਅਰਜਨ ਨੂੰ ਜਾ ਕੇ ਤਾਂ ਇਹੀ ਦੱਸਦਾ ਹੁੰਦਾ ਸੀ ਕਿ ਭਤੀਜ ਗੁੱਡੀ ਤਾਂ ਬਣ ਗਈ ਹੁਣ ਸਹੁਰਿਆਂ ਦੀ, ਰਾਜ ਕਰਦੀ ਆ ਰਾਜ। ਅਰਜਨ ਨੇ ਕਿੰਨੀ ਵਾਰ ਖੁਦ ਵੀ ਰਾਏ ਬਣਾਈ ਸੀ ਕਿ ਗੁੱਡੀ ਨੂੰ ਮਿਲ ਆਵੇ, ਪਰ ਚੀਨ ਨਾਲ ਲੜਾਈ ਲੱਗਣ ਕਰਕੇ ਸਾਰੇ ਪਾਸੇ ਕਾਲ ਪੈ ਗਿਆ ਸੀ। ਹਰੀ ਕ੍ਰਾਂਤੀ ਦੇ ਸ਼ੁਰੂਆਤੀ ਦੌਰ ਦੇ ਦਿਨ ਸਨ, ਕੋਈ 1963 ਦੀ ਗੱਲ ਹੋਣੀ ਆ। ਇਸ ਲਈ ਆਪ ਨਾ ਆਉਣ ਕਰਕੇ ਚਾਚੇ ਮੰਗਲ ਨੂੰ ਭੇਜ ਦਿੰਦਾ ਸੀ। ਦੀਵਾਲੀ ਲੋਹੜੀ ਵੀ ਚਾਚੇ ਹੱਥ ਹੀ ਭੇਜੀ ਸੀ, ਪਰ ਮੰਗਲ ਤਾਂ ਨਸੀਰਾਂ ਕੋਲ ਇੱਕ ਵਾਰ ਵੀ ਨਹੀਂ ਸੀ ਪਹੁੰਚਿਆ। ਪਰ ਮੰਗਲ ਨੂੰ ਹੁਣ ਉਹਨੇ ਕੀ ਆਖਣਾ ਸੀ? ਮੰਗਲ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਰੱਬ ਨੇ ਦੇ ਦਿੱਤੀ ਸੀ।